ਯਾਨੀ ਕਿ ਰੁੱਖ ਲਾਉਣੇ ਤੇ ਉਹਨਾਂ ਦੀ ਸੰਭਾਲ ਕਰਨੀ। ਸੋ ਸਤਿਗੁਰ ਦੇ ਬਚਨਾਂ ਤੇ ਅਮਲ ਕਰਦਿਆਂ ਸਾਧ ਸੰਗਤ ਹਰ ਸਾਲ ਕਰੋੜਾਂ ਦੀ ਤਾਦਾਦ ਦੇ ਵਿੱਚ ਬੂਟੇ ਲਾਉਂਦੀ ਹੈ। ਸਾਡੀ ਆਪਣੀ ਬੇਟੀ ਬੀਬਾ ਕਰਮਜੀਤ ਕੌਰ ਜੀ ਜੰਗਲਾਤ ਮਹਿਕਮੇ ਦੇ ਵਿੱਚ ਜੰਗਲਾਤ ਅਫਸਰ ਹੈ। ਉਹ ਆਪਣੀ ਇਸ ਡਿਊਟੀ ਨੂੰ, ਬੂਟਿਆਂ ਦੀ ਸਾਂਭ ਸੰਭਾਲ ਨੂੰ ਬੜੀ ਸੁਚੱਜਤਾ ਤੇ ਬੜੀ ਦ੍ਰਿੜਤਾ ਨਾਲ ਆਪਣੀ ਡਿਊਟੀ ਨਿਭਾ ਰਹੇ ਨੇ। ਸੋ ਸਾਧ ਸੰਗਤ ਇਸ ਗੱਲ ਦੇ ਉੱਤੇ ਬਹੁਤ ਖੁਸ਼ ਹੈ, ਉਹਨਾਂ ਨੂੰ ਸਨਮਾਨਿਤ ਕਰਨਾ ਚਾਹੁੰਦੀ ਹੈ। ਸੋ ਅੱਜ ਸਾਡੇ ਬਲਾਕ ਦੀ ਸਾਧ ਸੰਗਤ ਇੱਥੇ ਪਹੁੰਚੀ ਹੈ। ਸੋ ਉਹਨਾਂ ਨੂੰ ਹੁਣ ਸਨਮਾਨ ਕੀਤਾ ਜਾਣਾ ਹੈ। ਬਾਈ ਸਿਕੰਦਰ ਸਿੰਘ ਜੀ ਇਸ ਦੇ ਸੰਬੰਧ ਵਿੱਚ ਬੋਲਣਗੇ। ਆਓ ਬਾਈ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਭ ਤੋਂ ਪਹਿਲਾਂ ਤਾਂ ਸੱਚ ਪ੍ਰੇਮੀ, ਸੱਚ ਨਮਰ ਪ੍ਰੇਮੀ ਭਾਈ ਸਾਜਣ ਸਿੰਘ ਜੀ, ਕੋਠੇ ਫੁੰਮਣ ਵਾਲੇ ਤੇ ਕੋਠੇ ਹਜੂਰਾ ਸਿੰਘ ਵਾਲੇ ਦੀ ਨਗਰ ਪੰਚਾਇਤ, ਨਗਰ ਨਿਵਾਸੀ, ਸਰਪੰਚ ਸਾਹਿਬ, ਇੱਥੋਂ ਦੀ ਸਾਰੀ ਸਾਧ ਸੰਗਤ, ਮੇਰੇ ਨਾਲ ਆਏ ਡੇਰਾ ਸੱਚਾ ਸੌਦਾ ਸਰਸਾ ਦੀ ਸੱਚ ਲੰਗਰ ਸੰਮਤੀ ਦੇ ਜ਼ਿੰਮੇਵਾਰ ਬਾਈ SDO ਸਰਦਾਰ ਗੁਰਮੇਲ ਸਿੰਘ ਜੀ, ਕਾਨੂੰਗੋ ਸਾਹਿਬ ਸਰਦਾਰ ਸ਼ਮਸ਼ੇਰ ਸਿੰਘ ਜੀ, ਸਿੱਖਿਆ ਵਿਭਾਗ ਦੇ ਸਰਦਾਰ ਬਲਜੀਤ ਸਿੰਘ ਜੀ, ਸਾਡੇ ਲੰਗਰ ਸੰਮਤੀ ਦੇ ਜ਼ਿੰਮੇਵਾਰ ਬਾਈ ਮਨਜੀਤ ਸਿੰਘ ਜੀ, ਬਾਈ ਹਰਦਿਆਲ ਸਿੰਘ ਜੀ, ਦੋਦੇ ਤੋਂ ਬਾਈ ਨਛੱਤਰ ਸਿੰਘ ਜੀ ਮੈਂਬਰ ਪੰਚਾਇਤ ਤੇ ਸਾਡੇ ਢੋਲਕ ਮਾਸਟਰ ਬਾਈ ਗੁਰਦੇਵ ਸਿੰਘ ਜੀ ਤੇ ਇੱਥੋਂ ਦੀ ਸਾਰੀ ਸਾਧ ਸੰਗਤ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੱਲੋਂ ਤੇ ਸਾਡੀ ਸਾਰੀ ਸਾਧ ਸੰਗਤ ਵੱਲੋਂ ਕੋਠੇ ਫੁੰਮਣ ਸਿੰਘ ਵਾਲੇ ਦੀ ਪੰਚਾਇਤ ਨੂੰ, ਇੱਥੋਂ ਦੀ ਸਾਰੀ ਸਾਧ ਸੰਗਤ ਨੂੰ ਤੇ ਇਸ ਨਗਰ ਨੂੰ ਬਹੁਤ ਵਧਾਈ ਦਿੰਦਾ ਹੈ ਕਿ ਜਿਨ੍ਹਾਂ ਨੇ ਕਿ ਇੱਕ ਵਣ ਵਿਭਾਗ ਦੇ ਵਿੱਚ ਸਾਡੀ ਬੇਟੀ ਕਰਮਜੀਤ ਕੌਰ ਬਹੁਤ ਵਧੀਆ, ਜਿਵੇਂ ਬਾਈ ਸਾਡੇ ਸੱਚ ਨਮਰ ਪ੍ਰੇਮੀ ਜੀ ਨੇ ਦੱਸਿਆ ਕਿ ਆਪਦੀ ਜਿਹੜੀ ਡਿਊਟੀ ਉਹ ਬਾਖੂਬੀ ਨਿਭਾ ਰਹੀ ਹੈ। ਤਾਂ ਇਸ ਦੇ ਵਿੱਚ ਸਾਡੀ ਬੇਟੀ ਨੇ ਕਿਸੇ ਸੜਕ ਤੇ ਚਲੇ ਜਾਓ, ਚਾਹੇ ਉਹ ਡਰੇਨ ਦਾ ਹੋਵੇ, ਚਾਹੇ ਉਹ ਧੂੜਕੋਟ ਤੋਂ ਮੱਲਣ ਹੋਵੇ, ਚਾਹੇ ਧੂੜਕੋਟ ਤੋਂ ਬੁੱਢੀ ਸੰਗਰ ਹੋਵੇ, ਚਾਹੇ ਧੂੜਕੋਟ ਤੋਂ ਬੁੱਟਰ ਹੋਵੇ, ਚਾਹੇ ਧੂੜਕੋਟ ਤੋਂ ਕੋਟਲੀ ਅਬਦੂ ਹੋਵੇ, ਚਾਹੇ ਰਾਮਿਆਣੀ ਸੜਕ ਹੋਵੇ, ਚਾਹੇ ਮੱਲਣ ਵਾਲੀ ਹੋਵੇ, ਚਾਹੇ ਭਲਾਈ ਵਾਲੇ ਤੋਂ ਕੋਟ ਭਾਈ ਹੋਵੇ, ਤਕਰੀਬਨ 1.5 ਤੋਂ 2 ਲੱਖ ਦੇ ਕਰੀਬ ਭੈਣ ਨੇ, ਇਸ ਨੇ, ਬੱਚੀ ਨੇ ਦਰਖਤ ਹੈ ਜਿਹੜੇ ਉਹ ਲਾਏ ਹੈ।
ਔਰ ਸਾਨੂੰ ਮਾਣ ਹੈ ਇਸ ਸ਼ੇਰ ਬੱਚੀ ਤੇ ਕਿ ਜਿਸ ਤਰ੍ਹਾਂ ਇਹ ਵਾਤਾਵਰਨ ਦੀ ਸੰਭਾਲ ਕਰਦੀ ਹੋਈ, ਜਿਹੜਾ ਕੋਈ ਉਹਨਾਂ ਦਰਖਤਾਂ ਨੂੰ, ਕਿਉਂਕਿ ਜਿਹੜਾ ਜੰਗਲਾਤ ਮਹਿਕਮਾ ਹੈ, ਵਣ ਵਿਭਾਗ ਹੈ, ਉਹਨਾਂ ਦੇ ਜਿਹੜੇ ਦਰਖਤ ਹੁੰਦੇ ਇੱਕ ਬੱਚਾ ਵਾਂਗੂ ਹੁੰਦੇ ਆ। ਜਦੋਂ ਉਹਨਾਂ ਦੇ ਕੋਈ ਉਹ ਨਜਾਇਜ਼ ਕੋਈ ਕਾਰਵਾਈ ਆ ਕੇ ਕੱਟ ਵੱਢ ਕਰਦਾ ਤੇ ਫਿਰ ਇਹ ਬੇਟੀ ਸਾਡੀ ਬੱਬਰ ਸ਼ੇਰਨੀ ਉਹਨਾਂ ਤੇ ਐਕਸ਼ਨ ਵੀ ਪੂਰਾ ਲੈਂਦੀ ਹੈ ਤੇ ਐਂ ਵੀ ਨਹੀਂ ਗਾ ਫਿਰ ਪਿੱਛੇ ਵੀ ਨਹੀਂ ਹਟਦੀ, ਕਿਉਂਕਿ ਇਹਨਾਂ ਦੀ ਇੱਕ ਜ਼ਿੰਮੇਵਾਰੀ ਵੀ ਹੁੰਦੀ ਹੈ ਅਫਸਰਾਂ ਦੀ ਕਿ ਉਹ ਪੂਰਾ ਇਸ ਦੇ ਉੱਤੇ ਪਹਿਰਾ ਦੇਣ ਤੇ ਪੂਰਾ ਇਹ ਪਹਿਰਾ ਬੇਟੀ ਦੇ ਰਹੀ ਹੈ। ਅੱਜ ਦਿਲ ਦੇ ਵਿੱਚ ਬਹੁਤ ਚਿਰ ਦਾ ਅਰਮਾਨ ਸੀ ਤੇ ਮੈਂ ਬਾਈ ਗੁਲਾਬ ਸਿੰਘ ਜੀ ਨਾਲ ਗੱਲ ਕੀਤੀ, ਮੈਂ ਕਿਹਾ ਯਾਰ ਬੇਟੀ ਨੇ ਆਪਣੀ ਨੇ ਬਹੁਤ ਵਧੀਆ ਕੰਮ ਕੀਤੇ ਹੈ। ਬਾਈ ਸਰਜੈਂਟ ਜੀ ਨਾਲ ਗੱਲ ਕੀਤੀ ਵੀ ਬੱਚੀ ਨੇ ਆਪਣੀ ਨੇ ਬਹੁਤ ਵਧੀਆ ਕੰਮ ਕੀਤੇ ਕਿ ਆਪਣੇ ਵਾਤਾਵਰਨ ਨੂੰ ਕਿੰਨਾ ਸੁਖਾਵਾਂ ਤੇ ਕਿੰਨਾ ਵਧੀਆ ਮਾਹੌਲ ਬਣਾ ਕੇ ਦਿੱਤਾ ਹੈ ਤੇ ਆਪਾਂ ਬੱਚੀ ਨੂੰ ਕਿਸੇ ਦਿਨ ਸਨਮਾਨਿਤ ਕਰੀਏ। ਤਾਂ ਗੁਲਾਬ ਮੈਨੂੰ ਕਹਿੰਦਾ ਵੀ ਜਾਂ ਤਾਂ ਤੂੰ ਰੱਖ ਲੈ ਘਰੇ ਸਤਨਾਮ ਚਰਚਾ ਤੇ ਅਸੀਂ ਆ ਜਾਂਗੇ, ਜਾਂ ਫਿਰ ਮੈਂ ਰੱਖ ਲੈਂਦਾ ਤੇ ਤੁਸੀਂ ਆ ਜਾਓ। ਅਸੀਂ ਆਖਿਆ ਯਾਰ ਤੁਸੀਂ ਕੋਠੇ ਫੁੰਮਣ ਸਿੰਘ ਵਾਲਿਆਂ 'ਚ ਹੀ ਰੱਖ ਲਓ ਤੁਹਾਡੇ ਘਰੇ ਤੇ ਅਸੀਂ ਸਾਰੀ ਸਾਧ ਸੰਗਤ ਤੇ ਜ਼ਿੰਮੇਵਾਰ ਲੰਗਰ ਸੰਮਤੀ ਤੇਰੇ ਕੋਲੇ ਆ ਜਾਂਗੇ। ਤਾਂ ਅੱਜ ਉਹ ਦਿਨ ਸਾਡਾ ਆ ਗਿਆ, ਬੜਾ ਖੁਸ਼ੀਆਂ ਦਾ ਦਿਨ ਹੈ। ਤੇ ਮੈਂ ਇੱਥੋਂ ਦੀ ਨਗਰ ਪੰਚਾਇਤ ਦੇ ਜਿਵੇਂ ਕੋਠੇ ਫੁੰਮਣ ਸਿੰਘ ਵਾਲੇ ਦੀ ਤੇ ਕੋਠੇ ਖਜੂਰਾ ਸਿੰਘ ਵਾਲੇ ਦੀ ਪੰਚਾਇਤ ਹੈ, ਇੱਥੋਂ ਦੇ ਸਰਦਾਰ ਖੁਸ਼ਰਾਜ ਸਿੰਘ ਜੀ ਸਰਪੰਚ ਸਾਹਿਬ ਵੀ ਆਪਣੇ ਵਿੱਚ ਮੌਜੂਦ ਨੇ। ਪੰਚ ਭੈਣ ਪਰਮਿੰਦਰ ਕੌਰ, ਪੰਚ ਗੁਰਮੀਤ ਸਿੰਘ ਜੀ, ਸੋਹਣ ਸਿੰਘ ਜੀ, ਅਮਰੀਕ ਸਿੰਘ ਜੀ, ਕੁਲਦੀਪ ਸਿੰਘ ਜੀ, ਇਹਨਾਂ ਦੇ ਵਿੱਚੋਂ ਇਹਨਾਂ ਨੇ ਤਕਰੀਬਨ 525 ਬੂਟੇ ਵੀ ਇਹਨਾਂ ਨੇ ਇੱਥੇ ਲਾਏ ਆ ਔਰ ਜਿਹਦੀ ਇਹ ਸੰਭਾਲ ਵੀ ਕਰ ਰਹੇ, ਜਿਹਦੇ ਵਿੱਚੋਂ 4 ਤਰਵੈਣੀਆਂ ਲਾਈਆਂ। ਤੇ ਇਸ ਦੇ ਵਿੱਚ ਸਹਿਯੋਗ ਹੈ ਜਿਹੜਾ ਸਾਡੇ ਗਊਸ਼ਾਲਾ ਦੇ ਮੁੱਖ ਸੇਵਾਦਾਰ ਮਾਸ਼ਾ ਸਿੰਘ ਜੀ, ਜਿਹੜੇ ਕਿ ਕੋਠੇ ਢਾਬਾ ਵਾਲਿਆਂ ਚੋਂ ਆ, ਉਹ ਵੀ ਬਹੁਤ ਵੱਧ ਚੜ੍ਹ ਕੇ ਦੇ ਰਹੇ। ਪਿੱਛੇ ਜੇ ਇਹਨਾਂ ਨੇ ਸਾਨੂੰ ਦੱਸਿਆ ਸੀ ਕਿ ਸਾਡੀ ਗਊਸ਼ਾਲਾ ਦੇ ਵਿੱਚ ਭਾਈ ਪਸ਼ੂਆਂ ਵਾਸਤੇ ਵੀ ਕੋਈ ਗਊਆਂ ਵਾਸਤੇ ਕਰਕੇ ਜਾਓ, ਤਾਂ ਗੁਲਾਬ ਸਿੰਘ ਜੀ ਨੇ ਸਾਨੂੰ ਦੱਸਿਆ ਤੇ ਅਸੀਂ ਵੀ ਸਾਰੀ ਟੀਮ ਉੱਥੇ ਜਾ ਕੇ ਗਊਆਂ ਵਾਸਤੇ ਜਿੰਨਾ ਕੁ ਸਾਥੋਂ ਹੋ ਸਕਿਆ ਉਹ ਕਰਕੇ ਆਏ। ਸੋ ਮੈਂ ਮੇਰੇ ਨਾਲ ਆਏ ਹੋਏ ਮੇਰੇ ਸਾਥੀਆਂ ਨੂੰ, Shah Satnam ji green S welfare force ਦੇ ਜਿੰਨੇ ਵੀ ਕੋਟਲੀ ਦੇ ਸੇਵਾਦਾਰ ਹੈ ਜਾਂ ਧੂਰਕੋਟ ਦੇ ਆਏ ਹੈ, ਤੇ ਮੈਂ ਬੇਨਤੀ ਕਰਦਾ ਭੈਣਾਂ ਨੂੰ ਵੀ ਜਿਹੜੀਆਂ Shah Satnam ji green S welfare force wing ਦੀਆਂ ਭੈਣਾਂ, ਉਹ ਆਓ ਭੈਣੋ ਤੇ ਸਾਡੀ ਬੱਚੀ ਨੂੰ ਸਨਮਾਨਿਤ ਕਰੋ ਤੁਸੀਂ ਜਿੰਨੀਆਂ ਵੀ ਵਰਦੀ ਦੇ ਵਿੱਚ ਹੈਗੀਆਂ ਭੈਣਾਂ। ਤੇ ਇਧਰੋਂ ਬਾਈ SDO ਸਾਹਿਬ, ਸ਼ਮਸ਼ੇਰ ਆਪਣੇ ਕਾਨੂੰਗੋ ਸਾਹਿਬ ਬਲਜੀਤ ਸਿੰਘ ਜੀ ਤੇ Shah Satnam ji green S welfare force wing ਬਾਈ ਗੁਲਾਬ ਜੀ, ਸਰਪੰਚ ਸਾਹਿਬ ਤੇ ਮੈਂਬਰ ਸਾਹਿਬ ਸਾਰੇ ਆ ਜਾਓ ਬਾਈ ਜੀ, ਸਾਰੀ ਸੰਗਤ ਹੀ ਆ ਜਾਓ ਯਾਰ, ਆਪਣੀ ਬੱਚੀ ਹੈ, ਸਾਰੀ ਸਾਧ ਸੰਗਤ ਹੀ ਆਏ ਆ ਜਾਓ।
ਐ ਖੜ ਜਾਓ। ਹਾਂ, ਇੱਧਰਲੇ ਪਾਸੇ ਆ ਜਾਓ ਖੜੋ।
ਕਿਉਂ ਬਾਈ ਆਪਣੀ ਬੱਚੀ ਆ ਯਾਰ, ਸਾਰੇ ਹੀ ਆ ਜਾਓ।
ਠੀਕ ਆ ਬਈ, ਸਾਰੇ ਇੱਧਰ ਸਾਹਮਣੇ ਵਾਲੇ ਪਾਸੇ, ਇੱਧਰਲੇ ਪਾਸੇ ਆ ਕੇ
ਐ ਗ੍ਰੀਨਸ ਵਾਲੇ ਇੱਧਰ ਆ ਜਾਓ, ਆ ਜਾਓ, ਆ ਜਾਓ, ਸਾਰੇ ਹੀ ਆ ਜਾਓ। ਤੁਸੀਂ ਇੱਧਰ ਆ ਜਾਓ ਬਾਈ।
ਲੈ ਕੇ ਜਾਓ।
ਆਪ ਸਾਰੇ ਆ ਜਾਓ ਬੱਚੇ, ਆ ਜਾਓ।
ਇਧਰੋਂ ਹੀ ਮਾਰੋ ਸ਼ਮਸ਼ੇਰ, ਐ ਲੋਟ ਬਣਾ ਲਓ।
ਹਾਂ, ਤੁਸੀਂ ਆਓ
ਅਸੀਂ ਐ ਲੱਗੇ
ਭੈਣਾਂ।
ਆ ਸਾਰੇ ਆ ਜਾਓ, ਗਰੀਨਸ ਵਾਲੇ ਆ ਜਾਓ। ਕੈਮਰੇ ਵਾਲਾ
2 ਮਿੰਟ ਡਾਕਟਰ
ਹੈ। ਹਾਂ, ਬਹੁਤ ਪ੍ਰਸ਼ਾਦ।
ਸਾਹਿਬ, 2 ਮਿੰਟ ਕਰਨੀ।
ਹਾਂ, ਸੋ ਮੈਂ ਸਾਡੇ ਗੁਰੂ ਸਾਹਿਬਾਨਾਂ ਨੇ ਲਿਖਿਆ ਕਿ ਹਰ ਇੱਕ ਨੂੰ ਗਿਆਨ ਬਖਸ਼ਦਾ ਹੈ, ਕਿਉਂਕਿ ਤੂੰ ਜੱਗ ਦਾ ਦਾਤਾ ਹੈ, ਪਰ ਪ੍ਰੀਤ, ਨਿਮਰਤਾ ਤੇ ਸੇਵਾ ਦੇ ਗਲ ਗਹਿਣੇ ਪਾਉਣਾ ਕਿਸੇ ਕਿਸੇ।
ਭੈਣ ਨੂੰ ਟਾਈਮ ਦੇ ਦੇ ਦੋ। ਕਿਸੇ ਕਿਸੇ
ਸਾਡੀ ਬੱਚੀ ਦੇ ਸਤਿਗੁਰ ਨੇ ਗਹਿਣੇ ਪਾਏ ਆ ਵਾਤਾਵਰਨ ਦੀ ਸੰਭਾਲ ਵਾਸਤੇ, ਤਾਂ ਅਸੀਂ ਵੀ ਫਿਰ ਉਹਦੇ ਉੱਤੇ ਲਿਖਿਆ ਵਾਤਾਵਰਨ ਦਾ ਰਾਖਾ। ਇਸ ਕਰਕੇ ਸਾਨੂੰ ਅੱਜ ਖੁਸ਼ੀ ਹੈ। ਸੋ ਸਾਰੀ ਸਾਧ ਸੰਗਤ ਇੱਕ ਵਾਰੀ ਬੈਠ ਜਾਓ ਤੇ ਮੈਂ ਬੇਟੀ ਨੂੰ ਬੇਨਤੀ ਕਰਦਾ ਕਿ ਦੋ ਸ਼ਬਦ ਉਹ ਵੀ ਸਾਡੇ ਵਾਸਤੇ, ਸੰਗਤ ਵਾਸਤੇ, ਕਿਉਂਕਿ ਸਾਧ ਸੰਗਤ ਜਿਵੇਂ ਬਾਈ ਸਾਡੇ ਸੱਚ ਲਵਨ ਪ੍ਰੇਮੀ ਜੀ ਨੇ ਦੱਸਿਆ ਕਿ ਹਰ ਸਾਲ ਕਰੋੜਾਂ ਦੀ ਤਾਦਾਦ ਦੇ ਵਿੱਚ ਦਰਖਤ ਲਾਉਂਦੀ ਹੈ ਤੇ ਉਹਦੀ ਸੰਭਾਲ ਵੀ ਕਰਦੀ ਹੈ। ਤੇ ਇਹ ਜਿਹੜੇ ਵਰਲਡ ਰਿਕਾਰਡ ਹੈ ਡੇਰੇ ਸੱਚਾ ਸੌਦਾ ਦੇ ਹਜ਼ੂਰ ਪਿਤਾ ਜੀ ਦੇ ਨਾਮ ਵੀ ਹੈ। ਇਸ ਕਰਕੇ ਮੈਂ ਹੁਣ ਬੇਟੀ ਨੂੰ ਬੇਨਤੀ ਕਰਦਾ ਕਿ ਦੋ ਸ਼ਬਦ ਉਹ ਵੀ ਆਪਣੇ ਬੰਨੀਆਂ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਸਭ ਤੋਂ ਪਹਿਲਾਂ ਹੀ ਮੈਂ ਆਪਦੇ ਪਿੰਡ ਵਾਸੀਆਂ ਦਾ, ਡੇਰਾ ਸਾਧ ਸੰਗਤ ਜੀ ਦਾ, ਮਾਨਯੋਗ ਸ਼ਖਸੀਅਤਾਂ ਜੋ ਵੀ ਇੱਥੇ ਪਹੁੰਚੀਆਂ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੁਸੀਂ ਮੈਨੂੰ ਇੰਨਾ ਜ਼ਿਆਦਾ ਮਾਣ ਬਖਸ਼ਿਆ।
ਧੰਨ ਧੰਨ ਉਹ ਤੇਰਾ ਯਾਰ।
ਮੇਰੇ ਹਿਸਾਬ ਨਾਲ ਤਾਂ ਮੈਂ ਹੀ ਆਪਣੀ ਡਿਊਟੀ ਚੰਗੀ ਤਰ੍ਹਾਂ ਕਰਨ ਦੀ ਕੋਸ਼ਿਸ਼ ਕੀਤੀ ਹੈ ਅਤੇ ਸ਼ਾਇਦ ਇਹ ਬੂਟੇ ਬਚਣ ਦਾ ਕਾਰਨ ਵੀ ਇਹੀ ਹੈ ਕਿ ਮੈਂ ਇਹਨਾਂ ਨੂੰ ਆਪਦੇ ਬੱਚਿਆਂ ਵਾਂਗੂ ਪਾਲਿਆ। ਜੇ ਇਹਨਾਂ ਨੂੰ ਕੋਈ ਆਪਣੇ ਬੱਚਿਆਂ ਨੂੰ ਕੋਈ ਮਾੜੀ ਮੋਟੀ ਛੇੜਛਾੜ ਕਰਦਾ ਤਾਂ ਆਪਾਂ ਬਹੁਤ ਔਖੇ ਹੁੰਦੇ ਹਾਂ, ਹੈ ਨਾ? ਉਵੇਂ ਸਾਡਾ ਚਿੱਤ ਔਖਾ ਹੁੰਦਾ। ਅਤੇ ਮੇਰੇ ਪਿੰਡ ਨੇ ਮੇਰੇ 'ਤੇ ਮਾਣ ਵੀ ਬਹੁਤ ਕੀਤਾ ਅਤੇ ਕਈ ਵਾਰੀ ਸ਼ਿਕਵੇ ਵੀ ਕੀਤੇ ਆ, ਅਤੇ ਚਲੋ ਕਈ ਵਾਰੀ ਕੋਈ ਵੱਧ ਘੱਟ ਹੋ ਗਈ ਹੋਵੇ ਤਾਂ ਮੈਂ ਬਹੁਤ ਮਾਫੀ, ਹੱਥ ਜੋੜ ਕੇ ਮਾਫੀ ਮੰਗਦੀ ਹਾਂ ਉਸ ਗੱਲ ਦੀ। ਪਰ ਕਈ ਹੈ ਕਿ ਨਾ ਵੀ ਸਾਨੂੰ ਇੰਨਾ ਕੁ ਕਰਨਾ ਪੈਂਦਾ, ਥੋੜ੍ਹਾ ਜਿਹਾ ਸਖਤਾਈ ਰੱਖਣੀ ਪੈਂਦੀ ਹੈ, ਕਿਉਂਕਿ ਫਿਰ ਇੱਦਾਂ ਤਾਂ ਹੁਣ ਆਪਾਂ ਮੰਨ ਲਓ ਵੀ ਇਹੀ ਇੱਕ ਮੇਰੇ ਲਈ ਮਾਣ ਦੀ ਗੱਲ ਆ ਕਿ ਮੈਨੂੰ ਡਿਊਟੀ ਵੀ ਆਪਦੇ ਪਿੰਡ 'ਚ ਮਿਲੀ, ਆਪਦੇ ਪਿੰਡ ਦੀ ਸੇਵਾ ਕਰਨ ਦਾ ਮੈਨੂੰ ਮੌਕਾ ਮਿਲਿਆ। ਤਾਂ ਮੈਨੂੰ ਇਹ ਵੀ ਪਤਾ ਹੀ ਕਿ ਹਰ ਸਾਲ ਆਪਾਂ ਮਤਲਬ 15 ਅਗਸਤ 'ਤੇ ਡੇਰਾ ਦੀ ਸਾਧ ਸੰਗਤ ਵੱਲੋਂ ਵੀ ਬਹੁਤ ਜ਼ਿਆਦਾ ਬੂਟੇ ਲਾਏ ਜਾਂਦੇ ਆ। ਅਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡਾ ਸਾਥ ਦੇ ਰਹੇ ਹੋ ਇਸ ਕੰਮ ਦੇ ਵਿੱਚ। ਅਤੇ ਤੁਸੀਂ ਹੁਣ ਵੀ ਵੱਧ ਤੋਂ ਵੱਧ ਬੂਟੇ ਲਾਓ ਸਾਰੇ ਜਾਣੇ। ਭਾਵੇਂ ਆਪਾਂ ਨੂੰ ਸਾਰੇ ਆਪਣੇ ਆਪਾਂ ਬੱਚੇ ਪਾਲਦੇ ਹਾਂ ਤਾਂ ਕਿ ਆਪਣੇ ਬੁਢਾਪੇ ਵਿੱਚ ਆਪਣਾ ਸਾਥ ਦੇਣ, ਹੈ ਨਾ? ਤਾਂ ਰੁੱਖ ਨੇ ਤਾਂ ਆਪਣੇ ਨਾਲ ਮੱਚਣਾ ਹੁੰਦਾ, ਠੀਕ ਹੈ? ਉੱਥੋਂ ਤੀਕਰ ਤਾਂ ਆਪਣੇ ਬੱਚੇ ਵੀ ਨਹੀਂ ਜਾਂਦੇ ਜਿੱਥੋਂ ਤੀਕਰ ਇੱਕ ਰੁੱਖ ਜਾਂਦਾ।
ਤਾਂ ਮੇਰੀ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਭਾਵੇਂ ਇੱਕ ਹੀ ਰੁੱਖ ਲਾਓ, ਪਰ ਉਹਨੂੰ ਸਿਰੇ ਜ਼ਰੂਰ ਚੜਾਓ। ਆਪਦੇ ਬੱਚਿਆਂ ਦੇ ਜਨਮ ਦਿਨ 'ਤੇ ਰੁੱਖ ਲਾ ਲਿਆ ਕਰੋ, ਕੋਈ ਆਪਣੇ ਘਰੇ ਖੁਸ਼ੀ ਦਾ ਮੌਕਾ ਉਦੋਂ ਵੀ ਜ਼ਰੂਰ ਰੁੱਖ ਲਾਓ ਅਤੇ ਉਹਨਾਂ ਨੂੰ ਪਾਲੋ ਵੀ ਜ਼ਰੂਰ। ਅਤੇ ਇੰਨਾ ਕਹਿੰਦੀ ਹੋਈ ਮੇਰੇ ਤੋਂ ਕੋਈ ਵੱਧ ਘੱਟ ਗੱਲ ਕਹੀ ਗਈ ਹੋਵੇ ਤਾਂ ਮਾਫੀ ਮੰਗਦੀ ਹਾਂ। ਅਤੇ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਇੰਨਾ ਮਾਣ ਬਖਸ਼ਿਆ। ਸ਼ਾਇਦ ਮੈਨੂੰ ਲੱਗਦਾ ਕਿ ਮੈਂ ਇੰਨੇ ਦੇ ਕਾਬਿਲ ਵੀ ਨਹੀਂ ਜਿੰਨਾ ਮੈਨੂੰ ਤੁਸੀਂ ਮਾਣ ਬਖਸ਼ਿਆ, ਪਰ ਮੈਂ ਕੋਸ਼ਿਸ਼ ਕਰੂੰਗੀ ਕਿ ਅੱਗੇ ਤੋਂ ਵੀ ਮੈਂ ਤੁਹਾਡੇ ਸਾਰਿਆਂ ਦੀਆਂ ਉਮੀਦਾਂ 'ਤੇ ਖਰੀ ਉਤਰਾਂ। ਬਹੁਤ ਬਹੁਤ ਧੰਨਵਾਦ।
ਧੰਨ ਧੰਨ ਧੰਨ। ਇਹ ਇੱਕ ਨਹੀਂ ਬਿੱਲੇ ਧੰਨਵਾਦ ਦਿੱਤਾ ਅਸੀਂ ਕਦੇ ਤੇਰੀ ਦਾ ਵੀ ਨਹੀਂ, ਤੇਰਾ ਨਹੀਂ ਕੱਲੀ ਦਾ ਕਰਦੇ। ਸਾਡੇ ਭਰਾ ਬਾਈ ਜਗਮੋਹਨ ਸਿੰਘ ਦਾ ਤੇ ਸਾਡੇ ਸਰਪੰਚ ਸਾਹਿਬ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਤੇ ਸਾਡੀ ਭੈਣ ਦਾ ਜਿਹਨੇ ਆਪਦੀ ਕੁੱਖ ਚੋਂ ਐਸੀ ਬੱਚੀ ਨੂੰ ਜਨਮ ਦਿੱਤਾ ਹੈ, ਉਹਦਾ ਵੀ
ਅਤੇ ਮੈਂ ਇਹ ਵੀ ਕਹਿਣਾ ਚਾਹੁੰਦੀ ਹਾਂ ਜੀ, ਜਦੋਂ ਸਾਡਾ ਜਨਮ ਹੋਇਆ ਨਾ, ਉਦੋਂ ਬਹੁਤ ਲੋਕ ਕੁੜੀਆਂ ਨੂੰ ਕੁੱਖਾਂ 'ਚ ਮਾਰਦੇ ਸੀ। ਤਾਂ ਮਤਲਬ ਇੱਕ ਕੁੜੀ ਲਈ ਇਹ ਬਹੁਤ ਮਾਣ ਦੀ ਗੱਲ ਆ ਵੀ ਜਦੋਂ ਉਹਨੂੰ ਉਹਦਾ ਪਿਓ ਕਵੇ ਉਹਦੇ ਜਵਾਨ ਹੋਏ 'ਤੇ ਕਿ ਸ਼ੁਕਰ ਹੈ ਮੈਂ ਤੈਨੂੰ ਕੁੱਖ 'ਚ ਨਹੀਂ ਮਾਰਤਾ। ਅਤੇ ਮੇਰੇ ਲਈ ਬਹੁਤ ਮਾਣ ਦੀ ਗੱਲ ਆ, ਮੇਰੇ ਪਿਓ ਨੇ ਮੈਨੂੰ ਪੱਗ ਅਤੇ ਮੈਂ ਕੋਸ਼ਿਸ਼ ਕਰੂੰਗੀ ਕਿ ਮੈਂ ਆਪਦੇ ਪਿਓ ਦੀ ਪੱਗ ਨੂੰ ਇਹ ਤੋਂ ਵੀ ਜ਼ਿਆਦਾ ਉੱਚੀ ਲੈ ਕੇ ਜਾਵਾਂ। ਬਹੁਤ ਬਹੁਤ ਧੰਨਵਾਦ।
ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ। ਤੋ ਮੈਂ ਸਰਪੰਚ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਦੋ ਲਫ਼ਜ਼ ਤੁਸੀਂ ਵੀ ਆਓ। ਹੋਰ ਕਿਹੜਾ ਬੋਲੂ ਆਪਣੇ ਤੋਂ ਫਿਰ ਆਓ।
ਰਾਤ
ਜਗਤਾਰ, ਜਗਤਾਰ ਆ ਜਾਓ, ਆ ਜਾਓ, ਮੈਂ ਬੋਲ ਆ ਜਾਓ। ਜਗਤਾਰ ਵੀ ਮੈਂ ਚੱਕ ਚੱਕ ਪਾਲਿਆ।
ਧੰਨ ਧੰਨ ਸਤਿਗੁਰੂ ਤੇਰਾ ਹੀ। ਅੱਜ ਸਾਡੇ ਨਗਰ ਦੀ ਬੱਚੀ ਦੇ ਜੋ ਕਿ ਵਣ ਵਿਭਾਗ 'ਚ ਲੱਗੀ ਸੀ, ਉਹਨੇ ਵਾਤਾਵਰਨ ਲਈ ਬਹੁਤ ਖੂਬੀ ਨਾਲ ਦੀ ਡਿਊਟੀ ਨਿਭਾਈ। ਅਸੀਂ ਵੀ ਉਹਦੀ ਕਿਤੇ ਰੁੱਖ ਨੂੰ ਪਾਣੀ ਪਾਇਆ ਸੀ ਤੇ ਉਹ ਰੁੱਖ ਨੇ ਸਾਨੂੰ ਵੀ ਛਾਂ ਕੀਤੀ ਹੈ ਤੇ ਸਾਡੇ ਵਾਤਾਵਰਨ ਦੀ ਸਾਂਭ ਸੰਭਾਲ ਲਈ ਇੱਕ ਬਹੁਤ ਚੰਗਾ ਉਪਰਾਲਾ ਕੀਤਾ ਹੈ ਤੇ ਡੇਰਾ ਸਾਧ ਸੰਗਤ ਜੀ ਨੇ ਵੀ ਪੂਰਾ ਸਹਿਯੋਗ ਨਾਲ ਉਸ ਬੱਚੀ ਦੇ ਨਾਲ ਖੜ੍ਹੀ ਹੈ ਤੇ ਅੱਗੇ ਤੋਂ ਵੀ ਖੜ੍ਹੀ ਰਹੂਗੀ। ਤੇ ਇਸ ਵਾਤਾਵਰਨ ਨੂੰ ਇੱਕ ਬਹੁਤ ਮਹੱਤਵਪੂਰਨ ਆਪਣੀ ਸਿਹਤ ਲਈ ਹੈ ਤੇ ਸਭ ਵੱਧ ਚੜ੍ਹ ਕੇ ਆਪਾਂ ਹਰੇਕ ਆਦਮੀ ਇੱਕ ਇੱਕ ਪੌਦਾ ਜ਼ਰੂਰ ਲਾਜੇ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਵੀਰੋ, ਇੱਕ ਦਰਖਤ ਲਾਇਆ, ਉਹ ਦਰਖਤ ਹੈ ਜਿਹੜਾ ਉਹ ਪਤਾ ਨਹੀਂ ਕਿੰਨੀ ਆਕਸੀਜਨ ਦਿੰਦਾ ਹੈ। ਬਾਈ ਜੀ ਦੱਸ ਦੇਣਗੇ ਆਪਾਂ ਨੂੰ। ਇੱਕ ਬੋਹੜ ਦਾ ਦਰਖਤ ਲਾ ਦਈਏ, ਇੱਕ ਪਿੱਪਲ ਦਾ ਦਰਖਤ ਲਾ ਦਈਏ, ਤਾਂ ਉਹ ਘੱਟੋ ਘੱਟ 15 ਤੋਂ 20 ਏਸੀਆਂ ਜਿੰਨੀ ਠੰਡਕ ਦਿੰਦਾ ਹੈ।
ਤੇ ਜਦੋਂ ਇੱਕ ਦਰਖਤ ਦੀ ਉਮਰ ਫਰਜ਼ ਕਰੋ ਵੀ 100 ਸਾਲ ਲਿਖ ਲਓ, 50 ਸਾਲ ਲਿਖ ਲਓ, 200 ਸਾਲ ਲਿਖ ਲਓ, ਤਾਂ ਉਹ ਤੁਸੀਂ ਸੋਚੋ ਵੀ ਕਿੰਨੀਆਂ ਦੁਆਵਾਂ ਉਹਦੇ ਥੱਲੇ ਬੈਠਣ ਵਾਲੇ ਦੇਣਗੇ, ਕਿੰਨੇ ਪੰਛੀ ਦੁਆਵਾਂ ਦੇਣਗੇ ਤੇ ਕਿੰਨਾ ਅਖੀਰ ਨੂੰ ਉਹੀ ਦਰਖਤ ਆਪਾਂ ਨੂੰ ਮਰਨ ਵੇਲੇ ਵੀ ਆਪਾਂ ਨੂੰ ਸਮੇਟੂਗਾ, ਜਿਵੇਂ ਬੇਟੀ ਨੇ ਕਿਹਾ ਸੀ। ਇਸ ਕਰਕੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਡੇ ਵੱਲੋਂ ਜੇ ਕੋਈ ਕਮੀ ਰਹਿ ਗਈ ਹੋਵੇ ਤਾਂ ਬੇਟੀ ਤੋਂ ਅਸੀਂ ਵੀ ਮਾਫੀ ਮੰਗਦੇ ਹਾਂ। ਤੇ ਮੈਂ ਬੇਨਤੀ ਕਰਦਾ ਸਾਡੇ ਸੱਚ ਨਮਰ ਪ੍ਰੇਮੀ ਨੂੰ, ਉਹ ਵੀ ਆਪਦੇ ਵੱਲੋਂ ਕੋਈ ਦੋ ਸ਼ਬਦ ਬੋਲਣਗੇ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਹੁਣ ਜੋ ਕੁਛ ਬਾਈ ਜੀ ਬੋਲ ਗਏ, ਬਾਕੀ ਤਾਂ ਰਿਹਾ ਹੀ ਕੁਛ ਨਹੀਂ। ਤੇ ਮੈਂ ਤਾਂ ਆਖਰ ਦੇ ਵਿੱਚ ਸਾਰੀ ਜੋ ਵੀ ਸਾਧ ਸੰਗਤ ਇੱਥੇ ਬੈਠੀ ਹੈ, ਸਭ ਨੂੰ ਜੀ ਆਇਆਂ, ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ ਜੋ ਇੱਥੇ ਆ ਕੇ ਸਾਡੀ ਗੱਲਬਾਤ ਸੁਣੀ ਹੈ ਭਾਈ, ਤੇ ਇਸ ਪ੍ਰੋਗਰਾਮ ਦੇ ਸ਼ਾਮਲ ਹੋਏ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਪ੍ਰਸ਼ਾਦ।
ਹਾਂਜੀ, ਪ੍ਰਸ਼ਾਦ।